ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਓ।
आइए देखते हैं बैठ।
ਮਾਹੀ ਸਾਈਕਲ ਤੇ, ਜਿੰਦ ਮਾਹੀ ਸਾਈਕਲ ਤੇ ਤੁਰਿਆ ਜਾਂਦਾ ਮੁੜ।
ਐਮਐਲਏ ਸਾਹਿਬ ਸਾਈਕਲ ਤੇ, ਪਤੰਦਰ ਸਾਈਕਲ ਵਾਲਾ ਬਾਂਦਰ ਲੱਗਣ ਦਿਆ ਪੂਰਾ। ਡੋਲੀ ਚਾਹ ਵਾਲੇ ਦਾ ਮੁੰਡਾ ਲੱਗਦਾ ਅੱਜ।
Instead of giving it to him repeatedly.
ਕੇ ਵੇਖੇ ਨਾ, ਮੁੜ ਕੇ ਵੇਖੇ ਨਾ ਹੀਰ ਨੂੰ ਰਾਂਝਾ ਰੁੱਸ।
ਸਾਈਕਲ ਲੈ ਕੇ ਲਾਹੌਰ ਪਹੁੰਚ ਜੀਂ, ਮੁੜ ਕੇ ਨਾ ਆਈਂ ਵਾਪਸ। ਹਿਮਾਚਲ ਵਾਲੀ ਪੁਲਿਸ ਕੁੱਟਦੀ ਬਹੁਤ ਆ। ਕਿਉਂ ਬਗਾਨੇ ਏਰੀਆ 'ਚ ਚਿੱਤੜ ਲਾਲ ਕਰਾਉਣੇ ਆ?
ਦੱਸ ਤੇਰਾ ਕੀ ਚੋਬਰਾ?
ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ।
ਵਾਸਤਵ ਮੂਵੀ ਦਾ ਸੰਜੇ ਦੱਤ ਲੱਗਦਾ।
इनकाउंटर का मालूम है मुझे।
ਇੱਛਾਧਾਰੀ।
ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ।
ਵੇ ਕੰਮ ਕਰ ਦੱਸ ਤੇਰਾ ਕੀ ਚੋਬਰਾ?
ਅੱਜ ਤਾਂ ਸੋਨੂੰ ਜਮਾ ਅਕਸ਼ੇ ਕੁਮਾਰ ਲੱਗਣ ਦਿਆ। ਅੱਜ ਤੇ ਉਸਤਾਦ ਗਲਤ ਜਿਹਾ ਲੱਗਦਾ ਮੈਨੂੰ ਤਾਂ। ਤੈਨੂੰ ਸ਼ਰਮ ਆਣੀ ਚਾਹੀਦੀ ਆ, ਤੂੰ ਜਨਾਨਾ ਏ ਜਨਾਨਾ।
ਖੇਸੀਆਂ ਨੀ ਜਦੋਂ ਕੋਲੋਂ ਲੰਘ ਗਈ ਜ਼ਰਾਈ ਹੋ ਗਿਆ, ਕੁੜੇ ਮੈਨੂੰ ਇਸ਼ਕ ਨਿਰਾ ਈ ਹੋ ਗਿਆ।
ਬਾਹਰਲੇ ਦੇਸ਼ ਤੋਂ ਆਈ ਆ ਲੱਗਦਾ। ਗਲਤ ਗੱਲ ਆ, ਦੰਦ ਨਾ ਕੱਢ, ਤੇਰੀ ਗਲਤੀ ਆ। ਬਾਈ ਤੇਰੀ ਗਲਤੀ ਆ, ਉਹ ਸਹੀ ਸਾਈਡ ਤੋਂ ਆ ਰਹੀ ਆ।
ਖੇਸੀਆਂ ਨੀ ਜਦੋਂ ਕੋਲੋਂ ਲੰਘ ਗਈ ਜ਼ਰਾਈ ਹੋ ਗਿਆ, ਕੁੜੇ ਮੈਨੂੰ ਇਸ਼ਕ ਨਿਰਾ ਈ ਹੋ ਗਿਆ।
ਗਲਤੀ ਕੁੜੀ ਦੀ ਨਹੀਂ, ਸਕੂਟਰੀ ਦੀ ਆ। ਬਾਈ ਦੀ ਗਲਤੀ ਆ, ਪੁੱਠੀ ਸਾਈਡ ਆਉਂਦਾ।
ਮਾਰਦੇ ਤੇਰੇ ਸ਼ਹਿਰ ਦੇ ਪਟੋਲੇ ਮੈਨੂੰ ਆ ਕੇ ਤਾੜਦੇ, ਮੁੰਡੇ ਜਿਮ ਦੇ ਸ਼ੌਕੀਨ ਹੈਵੀ ਵੇਟ ਮਾਰਦੇ।
ਪਿੰਡ ਵਾਲਿਓ, ਮੋਟਰ ਦਾ ਬਟਨ ਕਰ ਦਿਓ ਬੰਦ। ਵੀਰ ਬਾਲਟੀ ਭਰ ਦੇ, ਮੈਂ ਨਹਾਉਣਾ।
ਵੰਗਾਰਦੇ, ਜਿਮ ਦੇ ਸ਼ੌਕੀਨ ਹੈਵੀ ਵੇਟ ਮਾਰਦੇ, ਮਾਰਦੇ ਆ ਬੈਂਚ ਧਰਤੀ ਖਿਲਾਰ।
ਇਹਨੂੰ ਰਾਜਸਥਾਨ ਲੈ ਕੇ ਜਾਓ, ਪਿਛਲੇ ਜਨਮ 'ਚ ਊਠ ਸੀ ਇਹ। ਯਾਰ ਮੋਟਰ ਬੰਦ ਕਰੀਂ, ਮੈਂ ਖੁੱਲ੍ਹੀ ਛੱਡ ਆਇਆ ਯਾਰ। ਤੂੰ ਬੱਲੂ ਦਾ ਕੰਮ ਬੰਦ ਕਰਾਏਂਗਾ ਲੱਗਦਾ।
ਘੋੜਿਆ, ਤੇਰੇ 'ਚ ਹੌਸਲੇ ਨੇ ਪੁੱਤਰ ਓਏ।
ਹਾਏ ਓਏ ਤੁਹਾਡਾ ਠੁਮਕਾ। ਬੱਲੂ ਰਾਮਗੜ੍ਹੀਏ ਦੀ ਉੱਪਰ ਦੀ ਲੈਵਲ ਦੀ ਗੱਲ ਆ ਪਤੰਦਰ ਤੇਰੀ। ਘੱਟ ਤੋਂ ਘੱਟ ਕੰਪੀਟੀਸ਼ਨ ਦੇ ਰਿਹਾ ਵੀਰ। ਚੱਲੀ ਜਾਣ ਦਿਓ, ਭੇਤ ਖੁੱਲ੍ਹਣ ਹੀ ਵਾਲਾ। ਜਜ਼ਬਾਤਾਂ ਤੇ ਕਾਬੂ ਰੱਖ ਤਾਰੀ। ਗੱਗੀ ਦਾ ਕੰਮ ਖਤਰੇ ਵਾਲਾ ਹੀ ਲੱਗਦਾ ਮੈਨੂੰ ਤਾਂ। ਬਸ 2 ਮਿੰਟ ਹੋਰ, ਨਾਗਣੀ ਇਹਦੀ ਫਿਰ।
ਸ਼ੇਰ ਨੂੰ ਬਵਾਸੀਰ ਹੋ ਗਈ ਆ ਲੱਗਦਾ। ਰੇਸ਼ਮ ਦਾ ਕੀੜਾ ਬਣਾਇਆ ਹੋਇਆ ਏ। ਸ਼ੇਰਾ ਉੱਠ, ਤੇਰੀ ਲੋੜ ਆ ਹਲੇ। ਪੋਲੀਓ ਹੋ ਗਿਆ ਸ਼ੇਰ ਨੂੰ। ਪਨਾਮਾ ਜੰਗਲ ਦਾ ਸ਼ੇਰ ਆ ਲੱਗਦਾ।
ਟਾਈਮ ਟੂਮ ਦੀ ਕੀ ਗੱਲ ਕਰਦੀ, ਜੱਟ ਦੇ ਪੁੱਛੇ ਬਿਨਾਂ ਨਾ ਚੱਲੂਗਾ।
ਇੱਟਾਂ ਦੇ ਭੱਠਿਆਂ 'ਚੋਂ ਇਹੋ ਜਿਹੀ ਚੂਹੀ ਨਿਕਲਦੀ ਹੁੰਦੀ ਆ। ਜੇ ਇਹ ਗਾ ਸਕਦਾ, ਮੈਨੂੰ ਕੀ ਹੋਇਆ ਫਿਰ? ਤੂੰ ਰਹਿ ਗਿਆ ਸੀ ਮਾਮਾ ਹੁਣ।
ਟਾਈਮ ਟੂਮ ਦੀ ਕੀ ਗੱਲ ਕਰਦੀ, ਜੱਟ ਦੇ ਪੁੱਛੇ ਬਿਨਾਂ ਨਾ ਚੱਲੂਗਾ।
ਪਹਿਲਾਂ ਐ ਦੱਸੋ, ਇਹਨੂੰ ਪੰਪ ਕਿਹਨੇ ਦਿੱਤਾ? ਮੂੰਹ ਦੇ ਜਿਵੇਂ ਬੱਸ ਦੇ ਸ਼ੀਸ਼ੇ ਕੂਣੀ ਆਈ ਹੁੰਦੀ ਆ। ਗਾਇਕ ਦਾ ਨਾਮ ਕੀ ਆ? ਸ਼ੋਅ ਬੁੱਕ ਕਰਾਉਣਾ ਮੈਂ।
ਹੋ ਐਵੇਂ ਅੰਨਦਾਤਾ ਕਹਿੰਦੀ ਨੀ ਰਕਾਨੇ ਦੁਨੀਆ।
ਐਵੇਂ ਤਾਂ ਮੱਝਾਂ ਰੱਜ ਜਾਣੀਆਂ ਬਸ। ਅੰਨਦਾਤਾ ਭੁੱਖਾ ਮਾਰ ਦੇਣਾ ਇਹਨੇ। ਇਹਨੇ ਡੰਗਰ ਭੁੱਖੇ ਮਾਰਨੇ ਈ ਓ।
ਹੋ ਐਵੇਂ ਅੰਨਦਾਤਾ ਕਹਿੰਦੀ ਨੀ ਰਕਾਨੇ ਦੁਨੀਆ।
ਬਾਈ, ਪੱਠੇ ਜ਼ਿਆਦਾ ਲਾਤੇ ਹੋਣੇ ਆ, ਤਾਈਓ ਐ ਕਰੀ ਜਾਂਦੀ ਆ। ਡੰਗਰਾਂ 'ਚ ਭੁੱਖ ਮਰੀ ਦੇ ਹਾਲਾਤ ਹੋਣੇ ਆ ਇਦਾਂ। ਸਿੱਧਾ ਚਲਾ, ਪਿਓ ਆਪਣਾ ਪੁੱਠਾ ਘੁੰਮ ਰਿਹਾ ਤੇਰਾ।
ਤਾਂ ਮੈਂ ਮੋੜ ਸਕਦਾ, ਪਰ ਮੈਂ ਆਪਣੀ ਭਾਬੀ ਦੀ ਕਦੇ ਗੱਲ ਨਹੀਂ ਮੋੜੀ।
ਰੱਖਾਂ ਮੈਂ ਖਿਆਲ ਲਾਡਲੇ ਦਿਓਰ ਦਾ।
ਆਂਗਣਵਾੜੀ ਗੈਂਗ। ਸਲਫਾਸ ਕਿੱਥੇ ਰੱਖੀ ਆ? ਮੈਨੂੰ ਲੱਭ ਨਹੀਂ ਰਹੀ। ਇਸ ਉਮਰ ਵਿੱਚ ਅਸੀਂ ਵਿਆਹ 'ਚ ਪੈਸੇ ਚੁੱਕਦੇ ਸੀ।
ਰੱਖਾਂ ਮੈਂ ਖਿਆਲ ਲਾਡਲੇ ਦਿਓਰ ਦਾ, ਗੱਲ ਵੱਡੀ ਭਾਬੀ ਦੀ ਕੋਈ ਨਹੀਂ ਮੋੜਦਾ।
ਇਸ ਉਮਰ ਵਿੱਚ ਮੈਂ ਲੋਕਾਂ ਦੇ ਵਿਆਹ 'ਚ ਧੱਕੇ ਨਾਲ ਖਾ ਪੀ ਕੇ ਆਉਂਦਾ ਸੀ। ਸਿੱਧੀ ਸਿੱਧੀ ਲਾਹਨਤ ਆ ਸਾਨੂੰ ਤੇ। ਫ੍ਰੀ ਦੀ ਸਰਕਾਰੀ ਪੰਜੀਰੀ ਖਾਣ ਵਾਲੀ ਗੈਂਗ।
ਤਿੰਨ ਚਾਰ ਪਰਚੇ ਪਵਾਉਣਾ ਚਾਹੁੰਦਾ ਵਾਂ, ਮੈਂ ਖੁਦ ਦਾ ਵੀ ਜ਼ੋਰ ਅਜਮਾਉਣਾ ਚਾਹੁੰਦਾ ਵਾਂ। ਮੈਂ ਕਿੰਨੇ ਕੁ
302 ਨਾਨਾ 307। ਲੋਕਾਂ ਦੇ 26 ਦਾ ਕੇਸ ਪੈਂਦਾ, ਇਹਦੇ 13 ਦਾ ਪੈਂਦਾ ਹੋਊਗਾ। ਬੱਸ ਵਿੱਚ ਟਿਕਟ ਅੱਧੀ ਲੱਗਦੀ ਹੋਣੀ ਇਹਦੀ।
ਮੈਂ ਇੱਕ ਵਾਰੀ ਡੁੱਬ ਕੇ ਜਿਉਣਾ ਚਾਹੁੰਦਾ ਵਾਂ, ਬੜੀ AK-47 ਦੀ ਮਾਰ ਸੁਣੀ ਦੀ ਮੈਂ।
ਬਾਈ, ਤੂੰ AK-47 ਨੂੰ ਚੁੱਕਿਆ ਸੀ ਜਾਂ ਉਹਨੇ ਤੈਨੂੰ ਚੁੱਕਿਆ ਸੀ? Passport size dance. ਛੋਟੀ ਮੋਟੀ ਲੜਾਈ ਲਈ ਸੰਪਰਕ ਕਰੋ।
ਜੋੜੀ ਜੱਚਦੀ ਦੋਹਾਂ ਦੀ ਸੱਚੀ ਵਾਲੀ।
ਮੈਨੂੰ ਤਾਂ ਬੰਦਾ ਰੰਗ ਕੀਤਾ ਲੱਗਦਾ। ਉਹ ਭਰਾਵਾ, ਇਹ ਪਿਛਲੀ ਨਹੀਂ, ਪਿਛਲਾ ਏ। ਹਲਕ ਦੀ ਭੈਣ ਲੱਗਦੀ ਆ।
ਉਹਨੇ ਮੇਰੀ ਇਹ ਹੱਥਾਂ 'ਚ ਭਰੀ ਤੇਰੇ ਲਈ ਮੈਂ ਮੋਤੀ ਬੈਠਾ ਹਾਂ ਨੀ ਇੰਨਾ ਤੈਨੂੰ।
ਮੈਨੂੰ ਇੰਸਟਾ ਤੋਂ ਵੱਖ ਕੀਤਾ ਜਾਵੇ ਬਸ। ਅਸੀਂ ਤਾਂ ਐਵੇਂ ਵੱਟਾਂ ਵਾਲੀ ਪੱਗਾਂ ਬੰਨ੍ਹਦੇ ਰਹੇ। ਮੈਂ ਐਵੇਂ ਹੀ ਪਟਿਆਲਾ ਸ਼ਾਹੀ ਬੰਨ੍ਹਦਾ ਫਿਰਦਾ ਵਾਂ।
ਤੈਨੂੰ ਚਾਹੁਣਾ ਵੀ ਨੀ ਕਿਸੇ ਹੋਰ ਮੈਂ ਜਿੰਨਾ ਤੈਨੂੰ ਚਾਹੁਣ ਬਾਰੇ ਸੋਚੀ ਬੈਠਾ ਆ।
ਲਾਹਨਤ ਆ ਸਾਡੀ ਜਵਾਨੀ ਤੇ। ਅੱਜ ਤੋਂ ਗੋਲ ਪਰਨਾ ਬੰਨ੍ਹਣਾ ਸਟਾਰਟ ਕੀਤਾ ਜਾਵੇ। ਕਿਸਮਤ ਹੀ ਮਾੜੀ ਆ ਸਾਲੀ ਸਾਡੀ ਤੇ। ਗਿਆਨੀ, ਤੇਰੇ ਗਲੇ 'ਚ ਆ ਸੰਗਲ ਪਾਇਆ ਇਹਨਾਂ ਸਾਨੂੰ ਫਾਹ ਦੇ।
ਤੇਰੇ ਕੱਲੇ ਜੱਟ ਨੇ ਸਿੱਬ ਦੇ ਚਾਰ ਡੱਕ ਲਏ।
ਆਇਓ ਮੇਰੇ ਪਿੰਡ ਵਿੱਚ ਰੌਲਾ ਪੈ ਗਿਆ।
ਬਾਈ, ਸਾਨੂੰ ਵੀ ਵੱਢ ਦੇ। ਕੀੜੇ ਨਹੀਂ, ਚਿੱਚੜ ਪੈ ਗਏ ਇਹਨੂੰ ਤੇ। ਇੱਕ ਤਾਂ ਸਾਲੇ ਇਹ ਨਹੀਂ ਜਿਉਣ ਦਿੰਦੇ ਯਾਰ।
ਨੇ ਸੀ ਬੰਦੇ ਚਾਰ ਡੱਕ ਲਏ, ਤਾਈਓ ਮੇਰੇ ਪਿੰਡ ਵਿੱਚ ਰੌਲਾ ਪੈ ਗਿਆ।
ਮੇਰੇ ਕੱਲੇ ਜੱਟ ਨੇ ਸੀ।
ਰੱਬ ਸਾਡੇ ਨਾਲ ਧੱਕਾ ਹੀ ਕਰਦਾ ਵਾ। ਹੁਣ ਸਪਰੇਅ ਪੀ ਲੈਣੀ ਆ ਮੈਂ। ਦੋ ਕਿਸ਼ਤਾਂ ਰਹਿ ਗਈਆਂ, ਫੋਨ ਹੀ ਵੇਚ ਦੇਣਾ ਮੈਂ। ਮਰੇ ਉੱਤੇ ਲੱਗਣੇ ਆ ਮੇਲੇ ਬੱਲੀਏ। ਹੌਲੀ ਜਾਵੋ, ਕਿਤੇ ਉੱਠ ਨਾ ਜਾਵੇ ਫੇਰ। ਇਹਦੇ 'ਚ ਨੱਚਣ ਵਾਲੀ ਕੋਈ ਗੱਲ ਨਹੀਂ ਸੀ। ਉਹ ਤੋਂ ਉੱਠਿਆ ਨਹੀਂ ਜਾਂਦਾ, ਨਹੀਂ ਤਾਂ ਤੁਹਾਡੇ ਕੱਲੇ ਕੱਲੇ ਦੇ ਇੱਕ ਰੋੜੇ ਮਾਰਦਾ। ਵੇਖੋ ਲੋਕਾਂ ਦੇ ਰੰਗ, ਆਪ ਨਜ਼ਾਰੇ ਲੈਣ ਆਏ ਆ।
ಸೋನಾಲಿಕ ಟ್ರ್ಯಾಕ್ಟರ್ ತಗೊಂಡ ನಿಮ್ಮ ಹೊಲಕ ಬಂದೇನ.
ਕਹਿੰਦਾ ਸੋਨਾਲੀਕਾ ਟਰੈਕਟਰ ਨਿੰਮਾ ਵੀਰ ਚਲਾਉਂਦਾ। ਕਹਿੰਦਾ ਨਿੰਮਾ ਸੋਨਾਲੀਕਾ ਚਲਾਉਂਦਾ, ਅੱਗੇ ਨਾ ਆਈਂ। ਕਹਿੰਦਾ ਸੋਨਾਲੀਕਾ ਟਰੈਕਟਰ ਥੱਲੇ ਦੇ ਕੇ ਮਾਰਨੀ ਆ। ਸੋਨਾਲੀਕਾ ਟਰੈਕਟਰ ਕਿਸ਼ਤਾਂ ਤੇ ਨਿੰਮੇ ਨੇ ਤਾਰੀਆਂ। ਹਾਂਜੀ ਮਿੱਤਰੋ, ਇਹ ਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਵੀਡੀਓ ਦੇ ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਤੇ ਨਾਲੇ ਇੱਕ ਹੋਰ ਗੱਲ, ਇਹ ਵੀਡੀਓ ਸਿਰਫ ਮਨੋਰੰਜਨ ਲਈ ਹੁੰਦੀ ਹੈ, ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਹੁੰਦੀ। ਇਸ ਲਈ ਇਸ ਵੀਡੀਓ ਨੂੰ ਹਾਸੇ ਵਿੱਚ ਹੀ ਲਿੱਤਾ ਜਾਵੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.